ਗੁਰੂ ਨਾਨਕ ਦੇਵ ਜੀ ਨੇ ਜਦੋਂ ਦੁਨੀਆ ਤਾਰਦੇ ਤਾਰਦੇ ਤੁਰੇ ਫਿਰਦੇ ਨੇ ਤੇ ਤਾਰਦੇ ਤਾਰਦੇ ਕਿੱਥੇ ਆ ਗਏ? ਕੌਰੂ ਬਾਦਸ਼ਾਹ ਦੇ ਸ਼ਹਿਰ ਆ ਗਏ। ਕੌਰੂ ਬਾਦਸ਼ਾਹ ਹੰਕਾਰੀ ਸੀ ਵੀ ਇਹਦਾ ਵੀ ਸੁਧਾਰ ਕਰ ਚੱਲੀਏ ਜਾਂਦੇ ਜਾਂਦੇ। ਸੱਜਣ ਠੱਗ ਵਰਗੇ ਤਾਰੇ, ਸਧਨੀ ਵਰਗੇ ਤਾਰੇ, ਜਨਕਾ ਵਰਗੀਆਂ ਤਾਰੀਆਂ, ਕੌਡੇ ਰਾਸ਼ਕ ਵਰਗੇ ਤਾਰੇ। ਕਿਹੜਾ ਜੱਗ ਕਰਾਉਣਾ ਹੁੰਦਾ ਕੌਡਾ ਰਾਸ਼ਕ, ਉਹ ਵੀ ਤਾਰਿਆ ਗੁਰੂ ਨਾਨਕ ਦੇਵ ਜੀ ਨੇ। ਕੌਰੂ ਬਾਦਸ਼ਾਹ ਨੇ ਹੰਕਾਰੀ ਨੇ ਬਾਬੇ ਨਾਨਕ ਨੂੰ ਨਹੀਂ ਬੁਲਾਇਆ। ਬਾਬੇ ਨਾਨਕ ਨੇ ਆਖਿਆ, ਉਰੇ ਆ ਭਾਈ। ਉਹਨੂੰ ਸੂਈ ਦੇਤੀ, ਇੱਕ ਸੂਈ ਦੇਤੀ। ਜਦੋਂ ਜਾ ਕੇ ਘਰ ਵਾਲੀ ਨੂੰ ਕਹਿੰਦਾ ਕਹਿੰਦਾ ਇਹਨੂੰ ਪੇਟੀ 'ਚ ਰੱਖ ਦੇ। ਉਹ ਕਹਿੰਦੀ, ਕੀ ਕਰੇਗਾ? ਸਿਆਣੀ ਸੀ। ਕਹਿੰਦਾ, ਜਦੋਂ ਮਰਿਆ ਨਾ ਸਿੜੀ ਤੇ ਪਾ ਦਿਓ। ਉਹ ਕਹਿੰਦੀ, ਪਤੀ ਪਰਮੇਸ਼ਰਾ, ਨਾਲ ਨਾ ਆਇਆ ਕੁਛ ਨਾ ਜਾਇਆ, ਖਾਲੀ ਆਇਆ ਤੇ ਖਾਲੀ ਜਾਣਾ। ਇੱਕ ਗੁਰੂ ਨਾਨਕ ਦੇਵ ਜੀ ਕੋਲ ਫੇਰ ਆ ਗਿਆ। ਗੁਰੂ ਨਾਨਕ ਦੇਵ ਜੀ ਨੂੰ ਕਹਿੰਦਾ, ਉਹ ਕਹਿੰਦਾ ਜੀ, ਜਿਹੜੀ ਮੈਂ ਸੂਈ ਦਿੱਤੀ ਸੀ ਸਾਡੇ ਘਰ ਦੇ ਕਹਿੰਦੇ ਨਾਲ ਤਾਂ ਆਏ ਨਹੀਂ ਕੁਛ ਨਾ। ਫਿਰ ਗੁਰੂ ਨਾਨਕ ਦੇਵ ਜੀ ਇੱਕ ਸੂਈ ਦੇ ਕੇ ਕੋਈ ਦਾ ਸੁਧਾਰ ਕਰਦੀ ਆ। ਹੁਣ ਇੱਕ ਬਾਬੇ ਨਾਨਕ ਦੀ ਮੈਂ ਇੱਕ ਸ਼ਬਦ ਬੋਲਣ ਲੱਗ ਗਿਆ ਹੁਣ ਵੀ ਇਹ ਕੈਸੇ ਕਰਦੀ ਆ। ਹੋਏ ਪੁੰਨ ਪਾਪ ਦੋ ਬੀਜ ਹੈ, ਬੀਜੇ ਚਾਨਕ ਜਾਣਾ। ਉਹ ਸਵਾ ਪਈ ਤੋਂ ਫਲ ਦੇਣਗੇ, ਬਿਰਥੇ ਕਦੇ ਨਾ ਜਾਣ। ਹੋਏ ਬਾਬੇ ਨਾਨਕ ਦੀ ਸਭ ਤੋਂ ਵੱਖਰੀ ਵੇ ਨਿਆਰੀ ਐ। ਧੰਨ ਧੰਨ ਤੇਰੀ ਕੁਦਰਤ ਦੇ ਰੰਗ ਨਿਆਰੇ ਨਾ, ਕਰੇ ਮਿੱਠੇ ਹੋਏ ਰੀਠੜੇ ਖਾਰੇ ਨਾ, ਤਪਦੇ ਕੜਾਹੇ ਕੌਡੇ ਦੇ ਠਾਰੇ ਨਾ। ਹੋਏ ਬਾਬੇ ਨਾਨਕ ਜਿਹਦੇ ਤੇ ਹੈ ਬਲਿਹਾਰੇ ਨਾ, ਕਿਤੇ ਮੇਲ ਹੋਏ ਹੋਣ ਸਬਬਾਂ ਦੇ, ਧੰਨ ਦੁਨੀਆ ਦੇ ਮਾਲਕਾ। ਹੋਏ ਬਾਬੇ ਨਾਨਕ ਦੀ ਸਭ ਤੋਂ ਵੱਖਰੀ ਵੇ ਨਿਆਰੀ ਆ। ਬਾਬੇ ਨਾਨਕ ਦੀ ਸਭ ਤੋਂ ਵੱਖਰੀ ਵੇਲ ਨਿਆਰੀ ਆ। ਓਏ ਸਰਬਣ ਰੂਪ ਧਾਰ ਕੇ ਵੱਖਰਾ ਓਏ ਪੰਥ ਚਲਾਇਆ।
ਹੋਏ ਘਰ ਘਰ ਜਾ ਕੇ ਗਰੀਬਾਂ ਦੇ ਬਾਬੇ ਨਾਨਕ ਨੇ ਬਾਣੀ ਦਾ ਅੰਮ੍ਰਿਤ ਵਰਸਾਇਆ। ਹੋਏ ਜਗ ਤੋੜੇ ਬਲੀ ਕੰਧਾਰੀ ਦੇ ਆਲੇ ਪਰਬਤ ਨੂੰ ਪੰਜਾਂ ਗੁਰਾਂ ਨੇ ਓਏ ਲਾਇਆ। ਹੋਏ ਜਾ ਕੇ ਵਿੱਚ ਬਗਦਾਦ ਦੇ ਕੌਡੇ ਰਾਸ਼ਿਕ ਨੂੰ ਵੱਖਰਾ ਝਾੜ ਦਿਖਾਇਆ। ਹੋਏ ਵਿੱਚ ਜਾ ਕੇ ਪਰਬਤ ਦੇ ਬਾਬੇ ਨਾਨਕ ਨੇ ਮੱਕੇ ਬਣੀ ਪੈਰ ਕਰਕੇ ਜੀਵ ਸਰਾਣ ਲਾਇਆ। ਹੋਏ ਰਾਤਰੀ ਬਤੀਤ ਹੋ ਗਈ, ਦਿਨ ਚੜ੍ਹ ਗਿਆ ਹੈ, ਫਿਰ ਜੀਵਨ ਕਾਜੀ ਸੀ ਹੋਇਆ। ਕਾਜੀ ਕਹਿਣਾ ਪੈਰ ਖੁਦਾਵੰਦ ਕੀਤੇ ਐ, ਓਏ ਸਾਦਾ ਪੈਰ ਖੁਦਾਵੰਦ ਕੀਤੇ ਐ, ਸਤਿਗੁਰ ਬੋਲਦਾ ਨੀ ਜੀਵਨ ਦਾ ਬੁਲਾਇਆ। ਓਏ ਕਾਜੀ ਜੀਵਨ ਨੇ ਚਰਨ ਪਮਾ ਤੇ ਗੁਰਾਂ ਦੇ ਖਾ ਕੇ ਗੇੜਾ ਤਾਰੀਆ, ਓਏ ਮੱਕਾ ਚਰਨੀ ਗੁਰਾਂ ਦੇ ਆ। ਓਏ ਚਰਨੀ ਅਗ ਪਿਆ ਕਾਜੀ ਵੇ ਸਭ ਦਾ ਭੇਦ ਬਣਾਇਆ। ਓਏ ਸ਼ਾਹੀ ਸਾਗਰ ਦੀ ਕਲਮ ਬਣਾ ਲਈ ਬਿਰਛਾਂ ਦੀ, ਪੈਂਤੀ ਅੱਖਰ ਲਿਖਤੀ ਸਤਿਗੁਰ ਨੇ ਪੜ੍ਹ ਪੜ੍ਹ ਕਾਜ਼ੀਆਂ ਨੇ ਓਏ ਹੈਰਾਨ ਮਨਾਇਆ। ਹੋ ਜੁਗੋ ਜੁਗ ਲਾਜ ਰੱਖਦਾ ਆਇਆ ਭਗਤਾਂ ਦੀ, ਬਾਬੇ ਨਾਨਕ ਦਾ ਵਧ ਗਿਆ ਭਾਗ ਸਵਾਇਆ। ਹੋਏ ਧੰਨ ਗੁਰੂ ਜੀ ਅਰਜ਼ਾਂ ਮੇਰੀਆਂ, ਸਾਰੀ ਸੰਗਤ ਕਹਿ ਦਿਓ ਗੱਜ ਕੇ ਵਾਹਿਗੁਰੂ।